ਦੋਸਤੋ, Swaran Ayurveda ਚੈਨਲ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਨ੍ਹਾਂ ਭੈਣ ਭਰਾਵਾਂ ਨੇ Swaran Ayurveda ਨੂੰ ਫੋਲੋ ਜਾਂ ਸਬਸਕ੍ਰਾਈਬ ਕਰ ਲਿਆ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਹੈ, ਔਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਉਹ ਇਸ ਨੂੰ ਫੋਲੋ ਜਾਂ ਸਬਸਕ੍ਰਾਈਬ ਕਰ ਲੈਣ। ਆਪਾਂ ਨਵੇਂ-ਨਵੇਂ ਵਿਸ਼ਿਆਂ ਤੇ ਗੱਲਾਂ ਅਕਸਰ ਕਰਦੇ ਰਹਿੰਦੇ ਹਾਂ। ਅੱਜ ਆਪਾਂ ਗੱਲ ਕਰਾਂਗੇ migrain ਦੀ, ਜਿਹਨੂੰ ਅੱਧੇ ਸਿਰ ਦਾ ਦਰਦ ਕਿਹਾ ਜਾਂਦਾ ਹੈ। ਆਯੁਰਵੇਦ ਦੇ ਵਿੱਚ ਇਹਨੂੰ ਆਧਾ ਸੀਸੀ ਕਿਹਾ ਜਾਂਦਾ ਹੈ, ਯਾਨੀ ਅੱਧਾ ਸਿਰ, ਜਿਹਦੇ ਵਿੱਚ ਕਈ ਵਾਰ ਅੱਖ ਵੀ ਇਨਵੋਲਵ ਹੁੰਦੀ ਹੈ। ਇੱਕ ਅੱਖ ਇੱਥੋਂ ਲੈ ਕੇ, ਅੱਖ ਤੋਂ ਲੈ ਕੇ ਅੱਧਾ ਸਿਰ ਜਿਹੜਾ ਹੈਗਾ ਉਹ ਦਰਦ ਕਰਦਾ ਹੈ। ਉਹ ਇਸ ਪਾਸੇ ਦਾ ਵੀ ਹੋ ਸਕਦਾ ਹੈ ਔਰ ਇਸ ਪਾਸੇ ਦਾ ਵੀ ਹੋ ਸਕਦਾ ਹੈ। ਕਈ ਵਾਰ ਜੀ ਕੱਚਾ ਵੀ ਹੁੰਦਾ ਹੈ ਮਰੀਜ਼ ਦਾ, ਉਲਟੀ ਵੀ ਆ ਜਾਂਦੀ ਹੈ। ਲੋਕ 15-15, 20-20 ਸਾਲਾਂ ਤੋਂ ਇਹਦੇ ਵਾਸਤੇ ਗੋਲੀਆਂ ਖਾਂਦੇ ਹੈ ਦਰਦ ਵਾਸਤੇ, ਔਰ ਕਈ ਵਾਰ ਇਹ ਹੁੰਦਾ ਵੀ ਦਿਮਾਗ ਤੇ ਵੀ ਹੌਲੀ ਹੌਲੀ ਉਹਦਾ ਅਸਰ ਹੋਣ ਲੱਗ ਜਾਂਦਾ ਹੈ, ਸਾਰੇ ਸਰੀਰ ਤੇ ਉਹਦਾ ਅਸਰ ਹੋ ਜਾਂਦਾ ਹੈ। ਆਯੁਰਵੇਦ ਦੇ ਵਿੱਚ ਵੀ ਬਹੁਤ ਸਾਰੀਆਂ ਮੈਡੀਸਨਸ ਹੈ। ਐਲੋਪੈਥੀ ਦੇ ਵਿੱਚ ਤਾਂ ਚਲੋ ਪੇਨ ਕਿਲਰ ਹੈ, ਉਹ ਪੇਨ ਕਿਲਰ ਖਾਂਦੇ ਰਹਿੰਦੇ ਆ। ਅੱਜ ਆਪਾਂ ਦਵਾਈ ਦੀ ਗੱਲ ਨਹੀਂ ਕਰਨੀ, ਮੈਂ ਕੁਦਰਤੀ ਤਰੀਕੇ ਨਾਲ, ਆਯੁਰਵੈਦਿਕ ਤਰੀਕੇ ਦੇ ਨਾਲ ਤੁਹਾਨੂੰ ਦੱਸੂੰਗਾ ਵੀ ਇਹ migrain ਦਾ ਜਿਹੜਾ ਦਰਦ ਹੈ ਉਹ ਕਿਵੇਂ ਦੂਰ ਹੋ ਸਕਦਾ ਹੈ। ਬਹੁਤ ਹੀ ਸੌਖਾ ਤਰੀਕਾ ਹੈ, ਬਹੁਤ ਹੀ ਸਰਲ, ਤੁਸੀਂ ਘਰ ਦੇ ਵਿੱਚ ਆਸਾਨੀ ਦੇ ਨਾਲ ਇਹਨੂੰ ਤਿਆਰ ਕਰ ਸਕਦੇ ਹੋ। ਕੀ ਕਰਨਾ ਹੈ? 10 ਗਿਰੀਆਂ ਜਿਹੜੀਆਂ ਹੈਗੀਆਂ ਉਹ ਬਦਾਮ ਦੀਆਂ ਲੈ ਲੈਣੀਆਂ, ਇੱਕ ਅਖਰੋਟ ਦੀ ਗਿਰੀ ਲੈ ਲੈਣੀ ਹੈ। ਸਾਰੀ ਰਾਤ ਉਹਨੂੰ ਭਿਉਂ ਦਿਓ। ਸਵੇਰੇ ਬਦਾਮ ਦਾ ਤੇ ਅਖਰੋਟ ਦੋਨਾਂ ਦਾ ਛਿਲਕਾ ਲਾਹ ਲਿਓ ਔਰ ਉਹਨੂੰ ਕੂੰਡੇ ਦੇ ਵਿੱਚ ਪਾ ਲਓ, ਜਾਂ ਖਰਲ ਹੁੰਦੀ ਹੈ ਜਿਹੜੀ ਜਿਹ 'ਚ ਆਯੁਰਵੈਦਿਕ ਦਵਾਈਆਂ ਰਗੜਦੇ ਆ, ਜੇ ਕਿਸੇ ਦੇ ਘਰੇ ਉਹ ਹੈਗੀ ਹੈ ਤਾਂ ਉਹਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ, ਜਾਂ ਕੂੰਡਾ ਤਾਂ ਸਾਰਿਆਂ ਦੇ ਘਰੇ ਹੁੰਦਾ ਹੀ ਹੈ। ਕੂੰਡੇ 'ਚ ਪਾਓ, ਘੋਟਣਾ ਚੱਕੋ ਔਰ ਉਹਨੂੰ ਰਗੜਨਾ ਸ਼ੁਰੂ ਕਰ ਦਿਓ। ਰਗੜੀ ਜਾਓ 5 ਮਿੰਟ, 10 ਮਿੰਟ, ਤੁਸੀਂ ਦੇਖੋਗੇ ਹੌਲੀ ਹੌਲੀ ਚਿੱਟਾ ਚਿੱਟਾ ਦੁੱਧ ਜਿਹਾ ਨਿਕਲਣਾ ਸ਼ੁਰੂ ਹੋ ਜਾਊਗਾ ਉਹਦੇ 'ਚ। ਉਸ ਤੋਂ ਬਾਅਦ ਕੀ ਕਰਨਾ ਹੈ? ਤੁਸੀਂ ਇੱਕ ਗਲਾਸ ਦੁੱਧ ਲੈ ਲੈਣਾ ਔਰ ਥੋੜ੍ਹਾ ਥੋੜ੍ਹਾ ਕਰਕੇ ਉਹਦੇ 'ਚ ਪਾਈ ਜਾਣਾ ਔਰ ਉਹਨੂੰ ਰਗੜੀ ਜਾਣਾ, ਰਗੜੀ ਜਾਣਾ। ਆਯੁਰਵੇਦ ਦੇ ਅਨੁਸਾਰ ਮਰਦਨਮ ਗੁਣ ਵਰਧਨਮ ਕਿਹਾ ਜਾਂਦਾ ਹੈ, ਯਾਨੀ ਜਿੰਨਾ ਆਪਾਂ ਮਰਦਨ ਕਰੀ ਜਾਵਾਂਗੇ, ਯਾਨੀ ਰਗੜੀ ਜਾਵਾਂਗੇ, ਓਨੀਆਂ ਉਹਦੇ ਗੁਣ ਤੇ ਪ੍ਰੋਪਰਟੀਜ਼ ਜਿਹੜੀਆਂ ਹੈਗੀਆਂ ਉਹ ਵਧੀ ਜਾਣਗੀਆਂ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵੀ ਹੌਲੀ ਹੌਲੀ ਸਾਰੇ ਦੁੱਧ ਦਾ, ਜਦੋਂ ਪੂਰਾ ਦੁੱਧ ਗਲਾਸ ਦਾ ਉਹਦੇ 'ਚ ਤੁਸੀਂ ਖਾਲੀ ਹੋ ਗਿਆ, ਉਹਨੂੰ ਤੁਸੀਂ ਰਗੜੀ ਜਾਣਾ। ਬਾਅਦ ਦੇ ਵਿੱਚ ਉਹਨੂੰ ਗਲਾਸ 'ਚ ਪਾ ਕੇ ਤੁਸੀਂ ਪੀ ਲੈਣਾ ਹੈ। ਖਾਲੀ ਪੇਟ ਜੇ ਤੁਸੀਂ ਕਰੋ ਤਾਂ ਕਮਾਲ ਹੈ। ਔਰ ਉਸ ਤੋਂ ਬਾਅਦ ਅੱਧਾ ਪੌਣਾ ਘੰਟਾ ਤੁਸੀਂ ਕੋਈ ਚੀਜ਼ ਨਹੀਂ ਖਾਣੀ। ਤੁਸੀਂ ਦੋ ਵਾਰ ਇਹਨੂੰ ਕਰਨਾ ਹੈ, ਸਵੇਰੇ ਵੀ ਔਰ ਸ਼ਾਮ ਨੂੰ ਵੀ। 15 ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪਣੇ migrain ਦਾ ਰਿਜ਼ਲਟ ਦੇਖੋਗੇ ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ, ਤੁਹਾਨੂੰ ਪੋਜ਼ੀਟਿਵ ਜਿਹੜਾ ਹੈਗਾ ਰਿਜ਼ਲਟ ਆਊਗਾ। ਤੁਸੀਂ ਇਹਦਾ ਇਸਤੇਮਾਲ ਕਰੋ, ਆਪਣੇ ਤਜਰਬੇ ਮੇਰੇ ਨਾਲ ਸਾਂਝੇ ਕਰੋ। ਔਰ ਜਿਹੜੇ ਲੋਕ ਬਹੁਤ ਸਾਲਾਂ ਤੋਂ ਪਰੇਸ਼ਾਨ ਨੇ migrain ਤੋਂ, ਲਗਾਤਾਰ ਦਵਾਈਆਂ ਖਾ ਰਹੇ ਨੇ, ਉਹਨਾਂ ਨੂੰ ਰਾਹਤ ਪੱਕੇ ਤੌਰ ਤੇ ਮਿਲੂਗੀ। ਔਰ ਤੁਸੀਂ ਹੋਰਾਂ ਦੇ ਨਾਲ ਵੀ ਇਹਨੂੰ ਸ਼ੇਅਰ ਕਰੋ। ਸਾਡੇ ਆਯੁਰਵੈਦਿਕ ਕਲੀਨਿਕ ਦੇ ਵਿੱਚ ਔਰਤਾਂ ਤੇ ਮਰਦਾਂ ਦੇ ਹਰ ਤਰ੍ਹਾਂ ਦੇ ਗੁਪਤ ਰੋਗਾਂ ਦਾ ਇਲਾਜ ਕੀਤਾ ਜਾਂਦਾ ਹੈ। ਪੇਟ ਦੀ ਹਰ ਤਰ੍ਹਾਂ ਦੀ ਸਮੱਸਿਆ, ਚਾਹੇ ਪੁਰਾਣੀ ਤੋਂ ਪੁਰਾਣੀ ਸੰਗ੍ਰਹਿਣੀ ਹੋਵੇ, ਜਲਨ ਹੋਵੇ, ਗੈਸ ਬਣਦੀ ਹੋਵੇ, ਕਬਜ਼ ਹੋਵੇ, ਪੁਰਾਣੇ ਤੋਂ ਪੁਰਾਣਾ ਮਾਈਗ੍ਰੇਨ, ਹਰ ਚੀਜ਼ ਦੀ ਜਿਹੜਾ ਹੈਗਾ ਉਹ ਮੈਡੀਸਨ ਸਾਡੇ ਕੋਲ ਉਪਲਬਧ ਹੈ। ਗੋਡਿਆਂ ਮੋਢਿਆਂ ਦਾ ਦਰਦ, ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਹੋਵੇ, ਤੁਸੀਂ ਮੇਰੇ ਨਾਲ ਫੋਨ ਤੇ ਵੀ ਪਰਾਮਰਸ਼ ਕਰ ਸਕਦੇ ਹੋ ਔਰ ਹਰ ਬਿਮਾਰੀ ਦਾ ਹੱਲ ਅਸੀਂ ਆਯੁਰਵੈਦਿਕ ਤਰੀਕੇ ਦੇ ਨਾਲ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।